ਸਾਹਿਬ ਸਰ ਕਿੱਥੇ ਸਾਹਿਲ? Thank you. ਪਤਾ ਸਾਰਿਆਂ ਨੂੰ ਇਸ਼ਮੀਤ ਅਕੈਡਮੀ ਦੇ ਬਾਰੇ?
ਹਾਂ ਬਈ।
ਇਹ ਇਸ਼ਮੀਤ ਇਹ ਸਾਰੇ ਕੋਰਸਿਸ ਨੇ ਆਪਣੇ ਕੋਲ, ਗਿਟਾਰ, ਕੀਬੋਰਡ, ਵੋਕਲ, ਸਾਰੀਆਂ ਹਰ ਇੱਕ ਚੀਜ਼ ਸਟਰੀਮ ਦੇ ਵਿੱਚ।
ਹਾਂਜੀ ਹਾਂਜੀ।
ਤੇ ਬੱਚੇ ਨੂੰ ਕੋਰਸ ਕਰਵਾਉਂਦੇ ਹਾਂ। ਗੰਦ ਕਰਦੇ ਆਂਦਾ ਕੋਈ ਕਰਦਾ ਕੁਛ ਪਹਿਲਾਂ ਗਿਟਾਰ ਵਗੈਰਾ?
ਸੰਗੀਤ।
ਨਹੀਂ ਜੀ, ਸਰਕਾਰੀ ਸਕੂਲਾਂ ਦੇ ਬੱਚੇ ਆ ਜੀ।
ਨਹੀਂ, ਅਸੀਂ ਸਰਕਾਰੀ ਸਕੂਲਾਂ ਵਾਸਤੇ ਕਾਫੀ ਪ੍ਰੋਗਰਾਮ ਸ਼ੁਰੂ ਕੀਤੇ ਹੋਏ ਆ।
ਠੀਕ ਹੈ ਜੀ।
ਹਾਂਜੀ, ਨਹੀਂ, ਇਸੇ ਕਰਕੇ ਇਹਨਾਂ ਨੂੰ ਦਿਖਾਉਣ ਵਾਸਤੇ ਲੈ ਕੇ ਆਏ।
ਇਹਨਾਂ ਨੂੰ ਦਿਖਾਉਣ ਵਾਸਤੇ ਲੈ ਕੇ ਆਏ ਜੀ, ਇਹ ਹੁਸ਼ਿਆਰ ਇੰਟੈਲੀਜੈਂਟ ਬੱਚੇ ਆ ਜੀ ਇਹ।
ਓਕੇ ਓਕੇ, ਕੋਈ ਨਹੀਂ, ਆਪਾਂ ਦਿਖਾਉਂਦੇ ਹਾਂ।
ਹਾਂਜੀ, ਸਰਕਾਰ ਵੱਲੋਂ ਵੀ
ਬੱਚੋ, ਤੁਸੀਂ ਉਹ ਦੇਖਿਆ ਨਾ, ਡਿੱਠੇ ਸਭੇ ਥਾਵ ਜਿਹੜਾ ਆਉਂਦੇ ਹਨਾ, ਡਿੱਠੇ ਸਭੇ ਥਾਵ ਨਹੀਂ ਤੁਧ ਜਿਹਾ, ਉਹ ਇਸ਼ਮੀਤ ਸਿੰਘ ਜੀ ਦਾ ਗਾਇਨ ਕੀਤਾ ਹੋਇਆ ਸੀਗਾ, ਠੀਕ ਹੈ ਨਾ?
ਹਾਂ ਸਰ।
ਬਹੁਤ ਵਧੀਆ ਸੀ ਮਤਲਬ ਉਹਨਾਂ ਦਾ।
ਕਿਹੜੀ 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 ਕਲਾਸ ਹੈਗੇ ਬੱਚੇ ਕਲਾਸ ਦੇ?
ਇਹ ਨਾਈਨਥ ਨਾਈਨਥ ਤੇ ਹੈ।
ਨਾਈਨਥ ਦੇ ਆ ਜੀ।
ਓਕੇ
ਜਿਨ੍ਹਾਂ ਦੇ ਏਟਥ ਵਿੱਚੋਂ ਮਤਲਬ ਨੰਬਰ ਜ਼ਿਆਦਾ ਆਏ ਜੀ, ਉਸ ਨੂੰ ਸਰਕਾਰ ਵੱਲੋਂ ਆਇਆ ਸੀ
ਓਕੇ ਓਕੇ ਓਕੇ। ਅੱਛਾ ਅੱਛਾ ਅੱਛਾ।
ਵਿਜ਼ਿਟ ਕਰਾਉਣ।
ਸਾਡੇ ਇੱਕ ਹੋਰ ਲੈਟਰ ਗਈ ਹੋਣੀ ਆ। ਅਸੀਂ ਨਾ ਬੱਚਿਆਂ ਸ- ਸਰਕਾਰੀ ਸਕੂਲਾਂ ਦੇ ਬੱਚਿਆਂ ਦਾ ਟੈਲੈਂਟ ਲੱਭ ਕੇ ਉਹਨਾਂ ਨੂੰ ਤਰਾਸ਼ ਕੇ ਹੋਰ ਉਹਨਾਂ ਨੂੰ ਉੱਪਰ ਲੈ ਕੇ ਜਾਣਾ ਉਹਦੇ ਵਾਸਤੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਵਨ ਕਿ ਟੀਚਰ ਵੀ ਜਿਹੜੇ ਹੈਗੇ ਆ, ਫਰਜ਼ ਕਰੋ ਜਿਨ੍ਹਾਂ ਨੂੰ ਕੋਈ ਇਹਦੀ ਨੌਲੇਜ ਹੈਗੀ ਆ, ਠੀਕ ਉਹਨਾਂ ਕੋਲ ਸਰਟੀਫਿਕੇਟ ਨਹੀਂ ਹੈਗੇ, ਫਰਜ਼ ਕਰ ਲਓ ਹੈ ਨਾ, ਉਹਨਾਂ ਨੂੰ ਵੀ ਸਰਟੀਫਾਈਡ ਕਰਨਾ ਅਸੀਂ ਸਕੂਲਾਂ ਦੇ
ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ। ਇਹ ਸਾਡੇ ਕੈਪਟਨ ਜਸਵੰਤ ਸਿੰਘ ਜੀ ਸਰ, ਅਤੇ ਇਹ ਵੀ ਆਪਦਾ ਸਿੰਗਿੰਗ ਵਿੱਚ ਹੱਥ ਅਜ਼ਮਾਉਂਦੇ ਆ
ਠੀਕ ਹੈ। ਅੱਛਾ,
ਹਾਂਜੀ, ਮਤਲਬ
ਜੀ।
ਓਕੇ ਓਕੇ ਓਕੇ।
ਮਤਲਬ ਕੋਸ਼ਿਸ਼ ਸੀਗੀ ਇੱਦਾਂ ਬੱਚਿਆਂ ਨੂੰ।
ਹਾਂ, ਪਤਾ ਗੱਲ ਕੀ ਹੈ, ਵੈਸੇ ਹੁਣ ਤੁਸੀਂ ਸਿੰਗਿੰਗ ਕਰਦੇ ਹੋ ਹਨਾ?
ਕਿਹੜਾ ਗੀਤ ਹੈ?
ਹਾਂਜੀ।
ਕਿਹੜਾ ਗੀਤ ਸੀ?
ਅਰਿਜੀਤ ਸਿੰਘ ਦਾ Song।
ਹਾਂ, ਕਿਹੜਾ?
ਤੇਰੇ ਤੇਰੇ
ਹਾਂ।
ਆਂਦਾ ਕਿਸੇ ਨੂੰ ਗਾਣਾ? ਆਂਦਾ ਗਾਣਾ ਕਿਸੇ ਨੂੰ?
ਨਹੀਂ
ਬੜਾ ਗੁੰਗਣਾਇਓ, ਬੜਾ ਗੁੰਗਣਾਇਓ, ਬੜਾ ਗੁੰਗਣਾਇਓ।
ਅਬ ਤੁਮ ਹੀ ਕਹੋ ਹਾਂ।
ਰਿਕਾਰਡ ਰੱਖਿਓ। हम तेरे बिन अब रह नहीं सकते, तेरे बिना क्या वजूद मेरा, तुझसे जुदा अगर हो जाएंगे तो खुद से ही हो जाएंगे जुदा। क्योंकि तुम ही हो, क्योंकि तुम ही हो जिंदगी, अब तुम ही हो चैन भी, मेरा दर्द भी, मेरी आशिकी अब तुम।
ਬਈ ਇਦੂ ਅੱਗੇ ਜਿਹੜੀ ਆ ਦੂਜੇ ਦੇਸ਼ ਦੀ ਜਿਹੜੀ ਸੀਮਾ ਸ਼ੁਰੂ ਹੋ ਗਈ। ਸੰਗੀਤ ਦੀ ਕੋਈ ਸੀਮਾ ਨਹੀਂ। ਸੰਗੀਤ ਦੇ ਵਿੱਚ ਜਿਹੜਾ ਬੰਦਾ ਹੋ ਸਕਦਾ ਰਾਤ ਤੱਕ ਉਹਨੂੰ ਕੋਈ ਵੀ ਨਾ ਜਾਣਦਾ ਹੋਵੇ ਤੇ ਉਹਨੇ ਕੋਈ ਇਹੋ ਜਿਹੀ ਉਹਦੇ ਮੂੰਹ ਦੇ ਵਿੱਚੋਂ ਆਵਾਜ਼ ਨਿਕਲ ਗਈ ਤੇ ਉਹ ਦੁਨੀਆ ਉਹਨੂੰ ਮੰਨਣ ਲੱਗ ਗਈ।
ਬਿਲਕੁਲ।
ਜਿਹਦੇ ਵਿੱਚ ਜਿੱਦਾਂ ਹੁਣ ਹੰਸਰਾਜ ਹੰਸ ਵਰਗੇ ਵੀ ਆ ਕਲਾਕਾਰ, ਉਹਨਾਂ ਕੋਲੇ ਪਹਿਲਾਂ ਕੁਛ ਵੀ ਨਹੀਂ ਸੀ, ਘਰ ਦੀ ਗਰੀਬੀ ਸੀ, ਸਾਰਾ ਕੁਛ ਹੀ, ਤੇ ਉਹਨਾਂ ਨੂੰ ਜੋ ਵੀ ਕੁਛ ਮਿਲਿਆ ਇਸ ਚੀਜ਼ ਤੋਂ ਮਿਲਿਆ। ਤਾਂ ਇਸ ਤਰੀਕੇ ਦੇ ਨਾਲ ਬੜੇ ਲੋਕ ਆ ਜਿਹੜੇ ਮਤਲਬ ਆਪਣੇ ਸਰਦੂਲ ਸਿਕੰਦਰ ਜੀ ਆ ਜਾਂ ਬਹੁਤ ਹੋਰ ਵੱਡੇ ਵੱਡੇ ਨਾਮ ਵੀ ਆ, ਇਸ਼ਮੀਤ ਸਿੰਘ ਜੀ ਆ ਜਿਹੜੇ, ਇਹਨਾਂ ਨੇ ਹਜੇ ਬਹੁਤ ਕੁਛ ਮਤਲਬ ਦੇ ਕੇ ਜਾਣਾ ਸੀਗਾ ਇਸ ਦੁਨੀਆ ਨੂੰ, ਪਰ ਉਹ ਪਰਮਾਤਮਾ ਦੀ ਕਿਰਪਾ ਸਮਝ ਲਓ ਜਾਂ ਉਹਦਾ ਹੁਕਮ ਮੰਨ ਲਓ ਜਾਂ ਵੀ ਉਹਨਾਂ ਦੀ ਲਿਖੀ ਇੰਨੀ ਸੀ ਕਿ ਉਹ ਬੜੀ ਛੋਟੀ ਉਮਰ ਦੇ ਵਿੱਚ ਹੀ ਚਲੇ ਗਏ। ਨਹੀਂ ਤਾਂ ਜਦੋਂ ਉਹ ਕੰਪੀਟੀਸ਼ਨ ਦੇ ਵਿੱਚ ਗਏ ਸੀ, ਉਹਨਾਂ ਦੇ ਮੁਕਾਬਲੇ ਦੇ ਵਿੱਚ ਕੋਈ ਹੋਰ ਨਹੀਂ ਸੀ। ਤੋ ਇੰਨੀ ਕੁ ਛੋਟੀ ਉਮਰ ਦੇ ਵਿੱਚ ਡਿੱਠੇ ਸਭੇ ਥਾਵ ਸੁਣਦੇ ਨਾ ਤੁਸੀਂ ਜਦੋਂ ਸਵੇਰੇ ਸਵੇਰੇ ਗੁਰਬਾਣੀ ਚੱਲਦੀ ਹੈ, ਡਿੱਠੇ ਸਭੇ ਥਾਂ ਨਹੀਂ ਤੁਧ ਜਿਹਾ ਥਾਂ ਨਹੀਂ, ਏਦਾਂ ਹੀ ਆ ਨਹੀਂ ਤੁਧ ਜਿਹਾ। ਇਹ ਦੇਖੋ ਇੰਨੀ ਕੁ ਉਮਰ ਦੇ ਵਿੱਚ ਉਹਨਾਂ ਨੇ ਮਤਲਬ ਇਹ ਜਿਹੜਾ ਇਹ ਇਸ ਤੋਂ ਸ਼ੁਰੂ ਹੁੰਦੀ ਹੈ ਜਿਹੜੀ ਗੁਰਬਾਣੀ ਦੇ, ਤੇ ਨਹੀਂ ਤਾਂ ਜਦੋਂ ਸਾਰੀ ਸਾਰੀ ਜ਼ਿੰਦਗੀ ਨਿਕਲ ਜਾਂਦੀ, ਜਿਹੜੇ ਰਾਗੀ ਸਿੰਘ ਆ ਉਹਨਾਂ ਨੂੰ ਵੀ ਮੌਕਾ ਨਹੀਂ ਮਿਲਦਾ। ਤੋ ਇਹ ਉਮਰ ਕੁਛ ਲਿਮਟ ਨਹੀਂ ਰੱਖਦੀ, ਤੁਹਾਡੀ ਵੀ ਉਮਰ ਕੋਈ ਨਹੀਂ ਹੈ, ਤੁਸੀਂ ਵੀ ਕੋਸ਼ਿਸ਼ ਹੁਣ ਤੋਂ ਕਰੋਗੇ ਤੇ ਕਰ ਸਕਦੇ ਹੋ, ਤੇ ਪੂਰੀ ਮਤਲਬ ਮਦਦ ਮਿਲੇਗੀ ਤੁਹਾਨੂੰ ਜੇ ਕਰਨਾ ਚਾਹੁੰਦੇ, ਠੀਕ ਹੈ ਨਾ? ਤੁਹਾਨੂੰ ਇੱਥੇ ਲੈ ਕੇ ਆਉਣ ਦਾ ਮਕਸਦ ਇਹੀ ਆ ਵੀ ਤੁਸੀਂ ਚੰਗੇ ਪਾਸੇ ਲੱਗਣਾ। ਜਿਹੜੀਆਂ ਖੁਰਾਕਾਂ ਨੇ ਜੋ ਮਰਜ਼ੀ ਕਰ ਸਕਦੇ ਹੋ, ਉਹ ਲਿਆ ਕੇ ਵਰਤ।
ਤੇ ਉਹਦੇ ਵਿੱਚ ਹੀ ਮਿਊਜ਼ਿਕ ਵੱਜ ਰਿਹਾ,
ਉਹਦਾ ਬੈਕਗ੍ਰਾਉਂਡ ਮਿਊਜ਼ਿਕ ਵੱਜ ਰਿਹਾ ਉਹਦੇ 'ਚ।
ਉਹਦੇ ਵਿੱਚ ਹੀ ਮਿਊਜ਼ਿਕ ਵੱਜ ਰਿਹਾ ਪੂਰਾ। ਇਹ ਵੀ ਇੱਕ ਇਸ ਤਰੀਕੇ ਦਾ ਇੰਸਟਰੂਮੈਂਟ ਆ, ਜੇ ਇਕੱਲਾ ਹੀ ਹੈ ਨਾ ਤੁਹਾਡੇ ਕੋਲੇ ਤੇ ਬਸ ਸਾਊਂਡ ਸਿਸਟਮ ਦੇ ਅੱਗੇ ਲਾ ਕੇ ਉਹਦੇ ਵਿੱਚ ਹੀ ਤੁਹਾਨੂੰ ਰਿਦਮ ਮਿਲ ਜੇਗਾ, ਕੋਰਡ ਵੀ ਮਿਲ ਜਾਣਗੇ, ਅਲੱਗ-ਅਲੱਗ ਇੰਸਟਰੂਮੈਂਟ ਵੀ ਮਿਲ ਜਾਣਗੇ। ਇਹ ਤਾਂ ਵਧੀਆ, ਇਕੱਲਾ ਹੀ ਬੰਦਾ ਪੂਰੀ ਮਹਿਫਿਲ ਨੂੰ ਨਚਾ ਕੇ ਆ ਜਾਊ।
ਹੂੰ। ਸਾਡੇ ਤਾਂ ਇੰਨੇ ਇੰਨੇ ਬੱਚੇ ਆਉਂਦੇ ਆ ਛੋਟੇ।
ਹਾਂ, ਬਸ ਹੁਣ ਤੋਂ ਜਦੋਂ ਲੱਗਣ ਲੱਗ ਗਈ, ਬਸ ਇੰਨੀ ਜਗ੍ਹਾ ਤੇ ਜਿੱਥੇ ਮਰਜ਼ੀ
ਹਾਂਜੀ। ਇਹ ਕਲਰ ਜਿਹੜਾ ਨਾ ਪੂਰਾ ਦੇਖਣਾ ਹੋਵੇ ਇਹਨਾਂ ਵਿੱਚ।
ਸਕੂਲ 'ਚ ਹੀ ਬਣਾਇਆ ਸੀ ਤੇ ਬੱਚਿਆਂ ਨੇ ਨਾ ਆਪਣੀਆਂ ਹੀ ਕਵਿਤਾਵਾਂ ਲਿਖਣ ਲੱਗ ਗਏ ਹੌਲੀ ਹੌਲੀ,
ਅੱਛਾ ਜੀ।
ਹਾਂ, ਠੀਕ ਹੈ।
ਤੇ ਦੇਖ ਕੇ ਜਾਣਗੇ ਬੱਚੇ, ਫੇਰ ਲੱਗੇਗਾ ਵੀ ਜੇ ਆਪਾਂ ਆਹ ਕੰਮ ਕਰਦੇ ਹਾਂ ਤੇ ਵਧੀਆ।
ਬਿਲਕੁਲ।
ਤੇ ਸਾਡੀ ਕੋਸ਼ਿਸ਼ ਇੱਦਾਂ ਰਹਿੰਦੀ, ਹੁਣ ਮਨੁੱਖਤਾ ਦੀ ਸੇਵਾ ਦੇ ਵਿੱਚ ਵੀ ਅਸੀਂ ਇਹਨਾਂ ਨੂੰ ਲੈ ਕੇ ਗਏ।
ਹਾਂਜੀ ਹਾਂਜੀ।
ਹਾਂਜੀ।
कौन कहते हैं भगवान आते नहीं, कौन कहते हैं भगवान आते नहीं, तुम मीरा के जैसे बुलाते नहीं, तुम मीरा के जैसे बुलाते नहीं। तं केशवं कृष्ण दामोदरम् अच्युतं केशवं कृष्ण दामोदरं राम नारायणं जानकी वल्लभं
पल पल दिल के पास तुम रहती हो, पल पल दिल के पास तुम रहती हो। जीवन मीठी प्यार ये कहती हो, पल पल दिल के पास तुम रहती हो। हर शाम आंखों पर तेरा आंचल लहराए, हर रात यादों की बारात ले आए। मैं सांस लेता हूँ तेरी खुशबू आती है, एक महका बहका सा पैगाम लाती है। मेरे दिल की धड़कन भी तेरे गीत गाती है। पल पल दिल के पास तुम रहती हो। कल तुझको देखा था मैंने अपने आंगन में, जैसे कह रही थी तुम मुझे बांध लो बंधन में। ये कैसा रिश्ता है, ये कैसे सपने हैं, बेगाने होकर भी क्यों लगते अपने हैं। मैं सोच में रहता हूँ, डर डर के कहता हूँ, पल पल दिल के पास तुम रहती हो। तुम सोचोगी क्यों इतना मैं तुमसे प्यार करूं, तुम समझोगी दीवाना मैं भी इकरार करूं। दीवानों की ये बातें दीवाने जानते हैं, जलने में क्या मजा है परवाने जानते हैं। तुम यूं ही जलाते रहना आ आकर ख्वाबों में, पल पल दिल के पास तुम रहती हो। जीवन मीठी प्यास ये कहती हो कहती हो पल दिल के पास तुम रहती हो।
हमको हमी से चुरा लो, दिल में कहीं तुम छुपा लो। हमको हमी से चुरा लो, दिल में कहीं तुम छुपा लो। हम अकेले हो न जाए, दूर तुमसे हो न जाए। पास आओ, गले से लगा लो।
हमको हमी से चुरा लो, दिल में कहीं तुम छुपा लो। हम अकेले खो न जाएं, दूर तुमसे हो न जाएं। पास आओ गले से लगा लो।
हमको हमी से चुरा
दिल में कहीं तुम छुपा लो। ये दिल धड़का दो, जुल्फे बिखरा दो, शर्मा के अपना आंचल लहरा दो।
हम जुल्फे तो बिखरा दे, दिन में रात न हो जाए, हम आंचल तो लहरा दे, पर बरसात न हो जाए।
होने दो बरसातें, करनी है कुछ बातें।
पास आओ, गले से लगा लो,
हमको हमी से चुरा लो, दिल में कहीं तुम छुपा लो।
हम अकेले खो न जाए।
ਵੀ ਗਾਉਂਦਾ ਜਿੱਥੇ ਗਾਉਣਾ ਚਾਹੁੰਦਾ, ਜਿੱਥੇ ਰਿਕਾਰਡਡ ਹੋਇਆ ਹਨਾ, ਉੱਥੇ ਵੀ ਗਾ ਸਕਦਾ। ਨਹੀਂ ਤਾਂ ਜੇ ਕਿਸੇ ਦੀ ਆਵਾਜ਼ ਉੱਥੋਂ ਤੱਕ ਨਹੀਂ ਜਾਂਦੀ ਤੇ ਉਹ ਅਪ ਡਾਊਨ ਕਰਕੇ ਵੀ ਗਾ ਸਕਦਾ। ਉਹ ਇਹਦੇ ਵਿੱਚ ਸਾਰੀਆਂ ਸੁਵਿਧਾਵਾਂ ਹੈਗੀਆਂ। ਜੇ ਕੋਈ ਤੁਸੀਂ ਕਰਦੇ ਹੋ ਇਸ ਕੋਰਸ ਨੂੰ ਤੇ ਫਿਰ ਤੁਹਾਨੂੰ ਸਾਰੀਆਂ ਬਰੀਕੀਆਂ ਦਾ ਪਤਾ ਲੱਗੇਗਾ। ਹਜੇ ਤੁਹਾਨੂੰ ਪਤਾ ਨਹੀਂ ਲੱਗ ਰਿਹਾ ਹੋਊਗਾ ਵੀ ਜਿਹੜੀਆਂ ਗੱਲਾਂ ਬਾਤਾਂ ਆਪਾਂ ਕਰਦੇ ਹਾਂ ਨਾ। ਉਹ ਸੰਗੀਤ ਦੇ ਨਾਲ ਜਦੋਂ ਜੁੜਦੇ ਆ ਨਾ ਬੰਦਾ, ਤੇ ਫਿਰ ਸਾਰੀਆਂ ਚੀਜ਼ਾਂ ਦਾ ਪਤਾ ਲੱਗਦਾ ਤੁਹਾਨੂੰ। ਕੋਈ ਹੈ ਤੁਹਾਡੇ ਵਿੱਚੋਂ ਚਾਹਵਾਨ ਜਿਹੜਾ ਚਾਹੁੰਦਾ ਕਿ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਫੀਲਡ ਜਿਹੜਾ ਉਹ ਚੁਣ ਸਕਦਾ? ਕੋਸ਼ਿਸ਼ ਕਰਨੀ ਹੈ ਤੇ।
ਵਿੱਚ ਆਉਂਦਾ ਗੁਰਬਾਣੀ ਵਗੈਰਾ, ਠੀਕ ਹੈ। ਅਤੇ ਕਿਸੇ ਨੇ ਬਾਲੀਵੁੱਡ ਸਿੰਗਿੰਗ ਸਿੱਖਣੀ ਹੈ, ਹਿੰਦੀ ਗਾਣੇ ਸਿੱਖਣੇ ਕਿਨੇ, ਉਹ ਬਾਲੀਵੁੱਡ 'ਚ ਸਾਰੇ ਆਉਂਦੇ ਹੈ। ਅਤੇ ਫੋਕ, ਜੇ ਕਿਸੇ ਨੇ ਪੰਜਾਬੀ ਫੋਕ, ਪੰਜਾਬੀ ਗਾਣੇ ਸਿੱਖਣੇ ਹੈ, ਠੀਕ ਹੈ। ਅਤੇ ਉਸ ਤੋਂ ਬਾਅਦ ਸਾਡਾ ਇੰਸਟਰੂਮੈਂਟ ਡਿਪਾਰਟਮੈਂਟ ਆ ਜਾਂਦਾ। ਉਹਦੇ ਵਿੱਚ ਅਸੀਂ ਸਿਖਾਉਂਦੇ ਹਾਂ ਗਿਟਾਰ, ਕੀਬੋਰਡ, ਡਰਮ, ਢੋਲਕ, ਤਬਲਾ, ਠੀਕ ਹੈ। ਇਹ ਸਾਰੇ ਇੰਸਟਰੂਮੈਂਟ ਇੱਥੇ ਸਿਖਾਏ ਜਾਂਦੇ ਹੈ ਵਿਦ ਨੋਟੇਸ਼ਨਸ ਕਿ ਕਲਿੱਕ ਕਿੱਥੇ ਦੇਣਾ। ਨੋਟੇਸ਼ਨ ਜਦ ਤੱਕ ਬੱਚੇ ਨੂੰ ਨਹੀਂ ਆਏਗੀ। ਸਾਡੇ ਟੀਚਰ ਨੇ ਹਿਪ ਹੌਪ ਡਾਂਸ ਸਿਖਾਉਂਦੇ ਨੇ, ਬਾਲੀਵੁੱਡ ਹਿਪ ਹੌਪ ਡਾਂਸ। ਅਤੇ ਉਸ ਤੋਂ ਬਾਅਦ ਇਹ ਹੁਣੇ ਤੁਹਾਨੂੰ ਡਾਂਸ ਵੀ ਡਾਂਸ ਦੀ ਝਲਕ ਦਿਖਾਉਣਗੇ ਥੋੜ੍ਹੀ ਜਿਹੀ, ਠੀਕ ਹੈ। ਅਤੇ ਉਸ ਤੋਂ ਬਾਅਦ ਸਾਡਾ ਵੀਡੀਓ ਡਿਪਾਰਟਮੈਂਟ ਆ ਜਾਂਦਾ ਹੈ, ਠੀਕ ਹੈ। ਕਿਸੇ ਨੇ ਵੀਡੀਓ ਦਾ ਕਰਨਾ, ਐਡੀਟਿੰਗ ਦਾ ਕਰਨਾ, ਉਹ ਵੀ ਕੋਰਸ ਇੱਥੇ ਸਿਖਾਏ ਜਾਂਦੇ ਆ। ਜਿਵੇਂ ਸਰ ਨੇ ਤੁਹਾਨੂੰ ਦੱਸਿਆ ਸਟੂਡੀਓ ਵਿੱਚ ਸਟੂਡੀਓ ਦਾ ਕੰਮ ਕਿਸੇ ਨੇ ਸਿੱਖਣਾ, ਉਹ ਵੀ ਇੱਥੇ ਉਹ ਨੌਲੇਜ ਦਿੱਤੀ ਜਾਂਦੀ ਹੈ ਉਹਦੀ, ਠੀਕ ਹੈ। ਅਤੇ ਹੁਣ ਅਸੀਂ ਥੋੜ੍ਹਾ ਜਿਹਾ ਸਰ ਦੀ ਝਲਕ ਦੇਖ ਲਈਏ, ਹੈ ਨਾ, ਫਿਰ ਤੁਹਾਨੂੰ ਭੰਗੜਾ ਵੀ ਦਿਖਾਵਾਂਗੇ, ਠੀਕ ਹੈ। Thank you.
ਦੇਖ ਕੇ ਕਤਾਰ ਗੱਡੀ ਕਰ ਗਈ ਪਿਆਰ, ਕਹਿੰਦੀ ਹੁਣ ਨੀਂਦ ਨਹੀਂ ਆਉਂਦੀ, ਪਛਤਾਉਂਦੀ ਤੂੰ ਲਾ ਕੇ ਯਾਰੀ ਜੱਟਾਂ ਦੇ ਮੁੰਡੇ ਨਾ ਫਿਰੇ ਰੋਂਦੀ ਨੀ ਗੱਡੀਆਂ ਟਰੈਕ ਤੇ, ਮੁੰਡੇ ਟੋਲੀਆਂ ਬਣਾ ਕੇ ਸੰਦ ਬੈਕ ਤੇ, ਨੀ ਥੁੱਕਦਾ ਨੀ ਮੋਢੇ ਤੋਂ ਸਪਿੱਟ ਕਰਾਂ ਮੈਕ ਤੇ, ਲੱਗੀ ਮੇਰੀ ਮਹਿਕ ਤੇ ਮੈਂ ਹਿੱਕਾਂ ਵਿੱਚ ਵੱਜਦਾ ਏ, ਭੌਂਕਦੇ ਆ ਬੈਕ ਤੇ, ਕਿਉਂ ਸਮਝ ਨਹੀਂ ਆਉਂਦੀ, ਪਤਾ ਚਾਹੁੰਦੀ ਤੂੰ ਲਾ ਕੇ ਯਾਰੀ ਜੱਟਾਂ ਦੇ ਮੁੰਡੇ ਨਾ ਹੁਣ ਕਹਿੰਦੀ ਫਿਰੇ ਨੀਂਦ ਨਹੀਂ ਆਉਂਦੀ। ਛੱਕਾਂ ਰੋਟੀ ਵੰਡ ਕੇ ਤੇ ਵੈਰੀ ਰੱਖਾਂ ਟੰਡ ਕੇ, ਬੜੇ ਸਾਨੂੰ ਨਿੰਦਦੇ ਤੇ ਬੜੇ ਸਾਨੂੰ ਭੰਡਦੇ, ਇਹ ਯਾਰ ਮੇਰੇ ਸੰਦ ਦੇ ਜ਼ਬਾਨ ਸਾਂਭੇ ਯਾਰੀਆਂ ਤੇ ਵੈਰੀ ਥੱਲੇ ਦੰਦ ਦੇ, ਲਵੇ ਨੀ ਜਮਾ ਲਾਉਂਦੇ ਨਹੀਂ ਆਉਂਦੇ ਗਲੀ ਚ ਬਾਹਾਂ ਕਿੱਥੇ।
ਸਾਰੇ ਨੱਚਣੇ ਨੂੰ, ਨੱਚਣੇ ਨੂੰ, ਸਾਰੇ ਨੱਚਣੇ ਨੂੰ ਖੜਿਆ ਤਿਆਰ ਵੇ, ਡਗਲਾ ਦੇ ਢੋਲੀਆ। ਸਾਰੇ ਨੱਚਣੇ ਨੂੰ ਖੜਿਆ ਤਿਆਰ ਵੇ, ਡਗਲਾ ਦੇ ਢੋਲੀਆ। ਸਾਰੇ ਨੱਚਣੇ ਨੂੰ ਖੜਿਆ ਤਿਆਰ ਵੇ, ਡਗਲਾ ਦੇ ਢੋਲੀਆ। ਤੇਰਾ ਜੱਟੀ ਨਾਲ, ਹਾਏ ਜੱਟੀ ਨਾਲ, ਤੇਰਾ ਜੱਟੀ ਨਾਲ ਹੋਣਾ ਨੀ ਮੁਕਾਬਲਾ, ਲੱਖ ਪਾ ਲੈ ਬੋਲੀਆਂ। ਤੇਰਾ ਜੱਟੀ ਨਾਲ ਹੋਣਾ ਨੀ ਮੁਕਾਬਲਾ, ਲੱਖ ਪਾ ਲੈ ਬੋਲੀਆਂ।
Lahoria Production in the mix.
ਵਿੱਚ ਗੁੱਤ ਮੇਰੀ ਮਾਰੂਗੀ ਫਰਾਟੇ ਵੇ, ਫੈਰ ਵਾਂਗੂ ਤਾੜੀਆਂ ਦੇ ਸੁਣਦੀ ਖੜਾਕੇ ਵੇ। ਵਿੱਚ ਗੁੱਤ ਮੇਰੀ ਮਾਰੂਗੀ ਫਰਾਟੇ ਵੇ, ਫੈਰ ਵਾਂਗੂ ਤਾੜੀਆਂ ਦੇ ਸੁਣਦੀ ਖੜਾਕੇ ਵੇ। ਭਾਵੇਂ ਪੈਰਾਂ ਵਿੱਚ, ਭਾਵੇਂ ਪੈਰਾਂ ਵਿੱਚ ਪੈ ਜਾਣ ਨੀਲ ਵੇ, ਪਰ ਗੱਗਾ ਨੀ ਗਾਉਣੀਆਂ। ਤੇਰਾ ਜੱਟੀ ਨਾਲ, ਹਾਏ ਜੱਟੀ ਨਾਲ, ਤੇਰਾ ਜੱਟੀ ਨਾਲ ਹੋਣਾ ਨੀ ਮੁਕਾਬਲਾ, ਲੱਖ ਪਾ ਲੈ ਬੋਲੀਆਂ।
ਤੇਰਾ ਜੱਟੀ ਨਾਲ ਹੋਣਾ ਨੀ ਮੁਕਾਬਲਾ, ਲੱਖ ਪਾ ਲੈ ਬੋਲੀਆਂ।
ਤੇ ਇੱਥੋਂ ਦੇ ਮੈਨੇਜਰ ਸਰ ਸਰਦਾਰ ਸਰਬਜੀਤ ਸਿੰਘ ਜੀ। ਅਸੀਂ ਅੱਜ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਸਰਕਾਰੀ senior secondary school Buttar boys ਤੋਂ ਜਿਹੜੇ ਬੱਚੇ ਆ, ਉਹ ਵਿਜ਼ਿਟ ਕਰਾਉਣ ਲਈ ਮਿਊਜ਼ਿਕ ਅਕੈਡਮੀ, ਜਿਹੜੀ ਕਿ ਆਪਣੇ ਲੇਟ ਸ਼੍ਰੀ ਅਸ਼ਮੀਤ ਜੀ ਦੇ ਨਾਮ ਤੇ ਬਣੀ ਵੀ ਆ ਲੁਧਿਆਣਾ ਦੇ ਵਿੱਚ, ਇਸ ਬਾਰੇ ਜਦੋਂ ਪਤਾ ਲੱਗਿਆ ਤਾਂ ਅਸੀਂ ਇਹ ਸਲਾਹ ਕੀਤੀ ਵੀ ਇਹਨਾਂ ਨੂੰ, ਬੱਚਿਆਂ ਨੂੰ ਇੱਥੋਂ ਦਾ ਵਿਜ਼ਿਟ ਕਰਾਇਆ ਜਾਵੇ ਤੇ ਇਹਨਾਂ ਨੂੰ ਮਿਊਜ਼ਿਕ ਬਾਰੇ ਵੀ ਜਿਹੜੇ ਅੱਗੇ ਜਾਣ ਦੇ ਜਿਹੜੇ ਆ ਹੋਰ ਮੌਕੇ ਮਿਲ ਸਕਣ, ਇਸ ਲਈ ਇਸ- ਇੱਥੇ ਲੈ ਕੇ ਆਂਦਾ। ਸਾਨੂੰ ਇੱਥੇ ਅੱਜ ਸਰਬਜੀਤ ਸਰ ਅਤੇ ਪੂਜਾ ਮੈਡਮ ਨੇ ਬਹੁਤ ਵਧੀਆ ਕੋਆਪਰੇਟ ਕੀਤਾ। ਸਾਨੂੰ ਅਕੈ- ਅਕੈਡਮੀ ਦੇ ਜਿਹੜੇ ਹਰ ਜਿਹੜੇ ਡਿਪਾਰਟਮੈਂਟ ਹੈਗੇ ਆ, ਡਾਂਸ ਡਿਪਾਰਟਮੈਂਟ ਜਾਂ ਕਲਾਸੀਕਲ ਮਿਊਜ਼ਿਕ ਦੇ ਡਿਪਾਰਟਮੈਂਟ ਹੈ, ਆਡੀਟੋਰੀਅਮ ਹੈ, ਹੋਰ ਵੀ ਉਹਦੇ ਬਾਰੇ ਉਸ ਦੇ ਵਿੱਚ ਵਿਜ਼ਿਟ ਕਰਾਇਆ ਤੇ ਜਾਣਕਾਰੀ ਦਿੱਤੀ। ਤੇ ਉਹਨਾਂ ਨੇ ਆਪਦੀ ਜਿਹੜੀ ਉਹਨਾਂ ਕੋਲ ਡਾਂਸ ਦੀ ਕਲਾ, ਉਹ ਵੀ ਉਹਨਾਂ ਨੇ ਆਪਾਂ ਨੂੰ ਕਰਕੇ ਦਿਖਾਈ ਆ। ਤੇ ਉਹਦੇ ਨਾਲ ਬੇਟਾ, ਇਹ ਤੁਹਾਨੂੰ ਇੱਥੇ ਲਿਆਉਣ ਦਾ ਮਕਸਦ ਮੇਨ ਇਹੀ ਆ ਵੀ ਆਪਾਂ ਨੂੰ ਕਈ ਵਾਰੀ ਨੌਲੇਜ ਨਹੀਂ ਹੁੰਦੀ, ਨੌਲੇਜ ਨਹੀਂ ਹੁੰਦੀ ਤਾਂ ਆਪਾਂ ਜ਼ਿੰਦਗੀ ਦੇ ਬਹੁਤ ਸਾਰੇ ਮੌਕਿਆਂ ਤੋਂ ਆਪਾਂ ਵਾਂਝੇ ਰਹਿ ਜਾਂਦੇ ਹਾਂ। ਆਪਾਂ ਰਿਮੋਟ ਏਰੀਏ ਵਿੱਚ ਹੋਈਏ ਜਾਂ ਆਪਾਂ ਜਿਸ ਤਰ੍ਹਾਂ ਦਾ ਆਪਾਂ ਮਾਹੌਲ ਵਿੱਚ ਰਹਿੰਦੇ ਹਾਂ, ਤਾਂ ਉਹਦੇ ਵਿੱਚ ਆਪਾਂ ਇੱਥੋਂ ਤੱਕ ਪਹੁੰਚ ਨਹੀਂ ਸਕਦੇ। ਜਿਹੜਾ ਅੱਜ ਦਾ ਯੁੱਗ ਆ, ਉਹ ਜਿਹੜਾ ਸੋਸ਼ਲ ਮੀਡੀਆ ਦਾ ਯੁੱਗ ਆ। ਆਪਾਂ ਸੋਸ਼ਲ ਮੀਡੀਆ ਤੇ ਦੇਖਦੇ ਤਾਂ ਬਹੁਤ ਕੁਝ ਰਹਿੰਦੇ ਹਾਂ, ਪਰ ਸੋਸ਼ਲ ਮੀਡੀਆ ਤੇ ਉਹ ਜਿਹੜਾ ਆ ਰਿਹਾ, ਉਹਦੇ ਵਿੱਚ ਆਪਾਂ ਜਿਹੜਾ ਆਪਰੇਟ ਕਰਨਾ, ਤਾਂ ਪੜ੍ਹਾਈ ਦੇ ਨਾਲ ਨਾਲ ਆਪਾਂ ਇਹਨਾਂ ਕੋਰਸਾਂ ਦੇ ਵਿੱਚ ਜਿਹੜਾ ਭਾਗ ਲੈ ਕੇ ਆਪਦੀ ਜਿਹੜੀ ਜ਼ਿੰਦਗੀ ਵਿੱਚ ਆਪਣੇ ਰੱਬ ਨੇ ਜਿਹੜੀ ਕਲਾ ਦਿੱਤੀ ਹੈ, ਉਹਨੂੰ ਆਪਾਂ ਨਿਖਾਰ ਕੇ ਆਪਾਂ ਜ਼ਿੰਦਗੀ ਵਿੱਚ ਅੱਗੇ ਵੀ ਵੱਧ ਸਕਦੇ ਹਾਂ ਤੇ ਆਪਣੇ ਨਾਲ ਦੇ ਸਾਥੀਆਂ ਨੂੰ ਅੱਗੇ ਵਧਣ ਦਾ ਮੌਕਾ ਵੀ ਦੇ ਸਕਦੇ ਹਾਂ ਤੇ ਇੱਕ ਕਿਸੇ ਹੋਰ ਲਈ ਆਪਾਂ ਚਾਨਣ ਮਨਾਰਾ ਵੀ ਬਣ ਸਕਦੇ ਹਾਂ।
ਕਿਹੜੇ ਕੋਰਸਿਸ ਦੀ ਲੋੜ ਆ,
ਅੱਜ ਸਾਡੇ ਨਾਲ ਸਾਡੇ ਸਕੂਲ ਤੋਂ ਕੈਪਟਨ ਜਸਵੰਤ ਸਿੰਘ, ਉਹ ਵੀ ਸਾਡੇ ਨਾਲ ਆਏ ਆ, ਜੋ ਕਿ ਉਹ ਵੀ ਮਿਊਜ਼ਿਕ ਨਾਲ ਬਹੁਤ ਪੁਰਾਣਾ ਉਹਨਾਂ ਦਾ ਸੰਬੰਧ ਹੈ ਤੇ ਉਹਨਾਂ ਨੇ ਵੀ ਬਹੁਤ ਵਧੀਆ ਇੱਥੇ ਇੱਕ ਆਪਣੀ ਕਲਾ ਦਾ ਹੁਨਰ ਦਿਖਾਇਆ, ਤੁਸੀਂ ਦੇਖਿਆ ਹੀ ਆ। ਇਹ ਸਭ ਗੱਲਾਂ ਬੇਟਾ ਤੁਹਾਨੂੰ ਅੱਗੇ ਲਿਜਾਣ ਵਾਸਤੇ ਜਿਹੜੀਆਂ ਉਹ ਕੀਤੀਆਂ ਗਈਆਂ। ਸਰਕਾਰ ਦਾ ਵੀ ਧੰਨਵਾਦ ਜਿਨ੍ਹਾਂ ਨੇ ਸਾਨੂੰ ਮਤਲਬ ਇਹ ਇੱਥੇ ਲਿਆਉਣ ਦਾ ਮੌਕਾ ਦਿੱਤਾ ਤੇ ਬਹੁਤ ਬਹੁਤ ਧੰਨਵਾਦ ਇਸ਼ਮੀਤ ਅਕੈਡਮੀ ਦੇ ਡੀਨ ਮੈਮ ਪੂਜਾ ਮੈਮ ਤੇ ਸਰਬਜੀਤ ਸਰ, ਜਿਨ੍ਹਾਂ ਨੇ ਸਾਨੂੰ ਇੱਥੇ ਆਉਣ ਤੇ ਬਹੁਤ ਵਧੀਆ ਕੋਆਪਰੇਟ ਕੀਤਾ, ਅਕੈਡਮੀ ਵਿਜ਼ਿਟ ਕਰਾਈ ਆ ਤੇ ਜਿਹੜੇ ਜ਼ਿੰਦਗੀ ਵਿੱਚ ਹੋਰ ਜਿਹੜੇ ਮੌਕੇ ਆ, ਉਹਨਾਂ ਬਾਰੇ ਵੀ ਜਿਹੜਾ ਅ- ਅਸੀਂ ਕਿਵੇਂ ਅੱਗੇ ਵੱਧ ਸਕਦੇ ਹਾਂ, ਉਹਨਾਂ ਬਾਰੇ ਜਾਣਕਾਰੀ ਦਿੱਤੀ ਹੈ। ਬਹੁਤ ਬਹੁਤ ਧੰਨਵਾਦ ਜੀ।
ਕਿਸ ਤਰ੍ਹਾਂ ਲੱਗਾ ਬੱਚਿਓ? ਵਧੀਆ ਨਾ? ਠੀਕ ਹੈ, ਸ਼ਾਬਾਸ਼।
ਬੇਟਾ, ਹਰੇਕ ਫੀਲਡ ਹੈ ਨਾ ਜਿਹੜੀ, ਕੋਈ ਵੀ ਫੀਲਡ ਆ, ਉਹ ਅੱਗੇ ਵਧਣ ਵਾਸਤੇ ਹੀ ਹੁੰਦੀ ਆ ਚੰਗੀ ਫੀਲਡ। ਹਰੇਕ ਫੀਲਡ ਦਾ ਇੱਕੋ ਹੀ ਮੰਤਰ ਆ, ਮਿਹਨਤ। ਮਿਹਨਤ ਵਿੱਚ ਉਹਨੂੰ ਤੁਸੀਂ ਸਮਾਂ ਦੇਣਾ, ਸਿੰਸੀਅਰ ਹੋਣਾ, ਠੀਕ ਹੈ ਨਾ, ਉਹਦੇ 'ਚ ਐਫਰਟਸ ਕਰਨੀ ਆ, ਫਿਰ ਤੁਸੀਂ ਉਸ ਫੀਲਡ ਵਿੱਚ ਕਿਤੇ ਵੀ ਅੱਗੇ ਜਿੰਨਾ ਜਿੰਨੀ ਮਿਹਨਤ ਕਰੋਗੇ ਉਨਾ ਅੱਗੇ ਜਾਓਗੇ। ਅਪਡੇਟ ਰੱਖਣਾ ਆਪਣੇ ਆਪ ਨੂੰ, ਠੀਕ ਹੈ ਨਾ। ਪਹਿਲਾਂ ਜਿਵੇਂ ਆਪਣੇ ਕਲਾਸੀਕਲ ਜਿਹੜੇ ਇੰਸਟਰੂਮੈਂਟ ਹੁੰਦੇ ਸੀ, ਜਿਵੇਂ ਢੱਡ ਹੋ ਗਈ, ਤਬਲਾ, ਢੋਲਕੀ, ਠੀਕ ਹੈ, ਅਲਗੋਜ਼ੇ ਹੋ ਗਏ, ਉਸ ਤਰ੍ਹਾਂ ਹੁਣ ਸਮੇਂ ਦੇ ਨਾਲ ਜਿਹੜੀ ਆ ਉਹ ਵੇਖੋ ਇੰਸਟਰੂਮੈਂਟ ਵੀ ਜਿਹੜੇ ਉਹ ਹੋਰ ਨਵੇਂ ਨਵੇਂ ਹੈ ਨਾ, ਜਿਵੇਂ ਅੱਜ ਕੱਲ੍ਹ ਪਿਆਨੋ ਵਗੈਰਾ ਇਨਬਿਲਟ ਜਿਹੜੇ ਮਿਊਜ਼ਿਕ ਆ ਗਏ ਉਹਨਾਂ ਵਿੱਚ, ਤੇ ਇਹ ਚੀਜ਼ਾਂ ਨਾਲ ਆਪਾਂ ਨੂੰ ਅਪਡੇਟ ਵੀ ਰਹਿਣਾ ਪੈਂਦਾ। ਆਜੋ ਸਰ, ਤੁਸੀਂ ਵੀ ਆਜੋ।